ਇਹ ਕਿਹੜਾ ਹਾਈਟੈੱਕ ਨਾਕੇ ਦਾ ਐਕਸੀਡੈਂਟ ਹੋਇਆ, ਕੀ ਮਾਮਲਾ ਸੀ ਇਹ?
ਇਹ ਕੱਲ ਸਾਡਾ ਜਿਹੜਾ ਕੰਮ ਵਾਲੇ ਪੱਤਨ ਤੇ ਹਾਈਟੈੱਕ ਨਾਕਾ ਲੱਗਾ ਹੋਇਆ, ਉੱਥੇ ASI ਸੁਰਜੀਤ ਸਿੰਘ ਆਪਣੀ ਟੀਮ ਨਾਲ ਚੈਕਿੰਗ ਕਰ ਰਹੇ ਸੀ ਤੇ ਇੱਕ ਉੱਧਰੋਂ ਕਾਰ ਆਈ ਤੇਜ਼ ਰਫ਼ਤਾਰ। ਜਦੋਂ ਨਾਕੇ ਤੋਂ ਉਦੋਂ ਰੁਕਿਆ, ਉਹ ਰੋਕਣ ਦੀ ਬਜਾਏ ਉਹਨਾਂ ਦੇ ਵਿੱਚ ਗੱਡੀ ਮਾਰ ਕੇ ਤੇ ਗੱਡੀ ਭਜਾ ਲਈ ਉੱਥੋਂ, ਤੇ ਜਿਹੜਾ ਉਹ ਉਹ ਜਿਸ ਕਰਕੇ ASI ਸੁਰਜੀਤ ਸਿੰਘ ਦੇ ਅਹ, ਕਾਫੀ ਜ਼ਿਆਦਾ ਸੱਟਾਂ ਲੱਗੀਆਂ ਤੇ ਉਹਦੇ ਇਹ ਦੋਨਾਂ ਲੱਤਾਂ ਤੇ ਫ੍ਰੈਕਚਰ ਆ ਗਏ, ਬਾਂਹ ਤੇ ਵੀ ਆ, ਸਪਾਈਨ ਤੇ ਵੀ ਉਹਨਾਂ ਦੀ ਸੱਟ ਆ, ਜਿਹਨਾਂ ਨੂੰ ਪਹਿਲਾਂ ਇੱਥੇ ਸ਼ਾਹਕੋਟ ਮੈਂ ਪ੍ਰਾਈਵੇਟ ਇੱਕ ਹਸਪੀਟਲ ਸਦਾਨਾ ਹਸਪੀਟਲ ਲਗਾਏ ਸੀ। ਉਸ ਤੋਂ ਬਾਅਦ ਉਹਨਾਂ ਨੂੰ ਰੈਫਰ ਕਰਤਾ ਜਲੰਧਰ। ਜਲੰਧਰ ਤੋਂ ਅੱਜ ਉਹਨਾਂ ਨੂੰ ਉਹਨਾਂ ਦੀ ਹਾਲਤ ਗੰਭੀਰ ਦੇਖਦੇ ਹੋਏ ਉਹਨਾਂ ਨੂੰ ਡੀਐਮਸੀ ਲੁਧਿਆਣਾ ਰੈਫਰ ਕੀਤਾ, ਉਹਨਾਂ ਦਾ ਜਿੱਥੇ ਇਲਾਜ ਚੱਲ ਰਿਹਾ।
ਸਰ, ਗੱਡੀ?
ਗੱਡੀ ਦੀ ਜਿਹੜਾ ਸਾਡਾ ਉਹਦੀ ਨੰਬਰ ਤੋਂ ਟਰੇਸ ਕਰ ਲਈ ਤੇ ਛੇਤੀ ਅਸੀਂ ਉਹਨੂੰ ਉਹਦੇ ਤੱਕ, ਡਰਾਈਵਰ ਤੱਕ ਪਹੁੰਚ ਜਾਂਗੇ।
ਠੀਕ ਹੈ ਸਰ।